ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ। ਅੱਜ ਤੁਹਾਡੇ ਸਾਹਮਣੇ ਬਹਿਰਾਮ ਸ਼ਹਿਰ ਦੀ ਬਹੁਤ ਹੀ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਟੋਲ ਪਲਾਜ਼ੇ ਉੱਤੇ ਕੰਮ ਕਰਦੇ ਬੱਤੀ ਸਾਲ ਦੇ ਵਿਅਕਤੀ ਸੁਸ਼ੀਲ ਕੁਮਾਰ ਦੀ ਟਰੱਕ ਦੀ ਚਪੇਟ 'ਚ ਆਉਣ ਨਾਲ ਮੌਤ ਹੋ ਗਈ ਹੈ। ਇਹ ਘਟਨਾ ਟੋਲ ਪਲਾਜ਼ੇ ਤੇ ਲੱਗੇ ਸੀਸੀਟੀਵੀ ਕੈਮਰਾ ਵਿੱਚ ਕੈਦ ਹੋ ਗਈ ਹੈ। ਜ਼ਿਲ੍ਹਾ ਨਵਾਂਸ਼ਹਿਰ ਦੇ ਫਗਵਾੜਾ ਰੋਡ ਤੇ ਸਥਿਤ ਟੋਲ ਪਲਾਜ਼ੇ ਦਾ ਇੱਕ ਕਰਮਚਾਰੀ, ਜਿਹੜਾ ਕਿ ਰਾਤ ਨੂੰ ਟੋਲ ਪਲਾਜ਼ੇ ਤੇ ਡਿਊਟੀ ਦੇ ਰਿਹਾ ਸੀ, ਉੱਥੇ ਹੀ ਦੇਰ ਰਾਤ ਫਗਵਾੜਾ ਵੱਲੋਂ ਆ ਰਹੇ ਟਰੱਕ ਪੀ ਬੀ ਦਸ ਸੀ ਏ ਐਲ ਤਰੇਹਠ ਪੱਚੀ ਦੇ ਡਰਾਈਵਰ ਨੇ ਟੋਲ ਦੇਣ ਤੋਂ ਮਨਾ ਕੀਤਾ, ਜਿਸ ਤੇ ਕਰਮਚਾਰੀ ਤੇ ਟਰੱਕ ਡਰਾਈਵਰ ਵਿੱਚ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ। ਜਦੋਂ ਕਰਮਚਾਰੀ ਡਰਾਈਵਰ ਵਾਲੀ ਸਾਈਡ ਨੂੰ ਟਰੱਕ ਅੱਗਿਓਂ ਲੰਘ ਕੇ ਜਾਣ ਲੱਗਾ ਤਾਂ ਡਰਾਈਵਰ ਉਸ ਉੱਪਰ ਟਰੱਕ ਚੜ੍ਹਾ ਕੇ ਉੱਥੋਂ ਭੱਜ ਗਿਆ। ਜਦੋਂ ਇਹ ਖਬਰ ਪੁਲਿਸ ਤੱਕ ਪਹੁੰਚੀ ਤਾਂ ਪੁਲਿਸ ਨੇ ਵਾਇਰਲੈਸ ਦੀ ਮਦਦ ਨਾਲ ਨਾਕਿਆਂ ਤੇ ਪੁਲਿਸ ਨੂੰ ਬਾਰੇ ਸੂਚਿਤ ਕਰ ਦਿੱਤਾ, ਜਿਸ ਕਰਕੇ ਅਪਰਾਧੀ ਟਰੱਕ ਸਮੇਤ ਕਾਠਗੜ੍ਹ ਦੇ ਹਾਈਟੈਕ ਨਾਕੇ ਤੋਂ ਗ੍ਰਿਫਤਾਰ ਕਰਕੇ behraam ਥਾਣੇ ਲੈ ਆਇਆ ਗਿਆ। ਇੱਧਰ ਮ੍ਰਿਤਕ ਦੀ ਬਾਡੀ ਨੂੰ ਸਿਵਲ ਹਸਪੀਟਲ ਵਿੱਚ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ। ਪੁਲਿਸ ਜਾਂਚ ਕਰ ਰਹੀ ਹੈ, ਪਰ ਇਸ ਮਾਮਲੇ 'ਚ ਕੁਝ ਵੀ ਬੋਲਣ ਤੋਂ ਤਿਆਰ ਨਹੀਂ।
ਹਾਂ, ਕੀ ਨਾਂ ਸਰ ਤੁਹਾਡਾ?
ਮੇਰਾ ਨਾਮ ਰਾਜਪਾਲ ਕੈਂਥ ਬੰਗਾ ਅਤੇ ਇਹ ਜਿਹੜਾ ਡੈਥ ਹੋਈ ਹੈ, ਮੇਰੇ ਭਾਣਜੇ ਦੀ ਡੈਥ ਹੋਈ ਹੈ ਜੀ। ਅਸੀਂ ਸਾਰੇ ਪਰਿਵਾਰ ਨੇ ਸਲਾਹ ਕਰਕੇ ਅੱਖਾਂ ਦਾਨ ਕਰਨ ਦੀ ਸਲਾਹ ਕੀਤੀ ਹੈਗੀ ਆ, ਤਾਂ ਕਿ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕੇ। ਇਹ ਤਾਂ ਹੁਣ ਸਾਡੇ ਵਾਸਤੇ ਚਲ ਗਿਆ ਸਦਾ ਲਈ ਅਤੇ ਸਾਡੇ ਵਾਸਤੇ ਇਹ ਮਿੱਟੀ ਬਣ ਗਿਆ। ਹੁਣ ਅਸੀਂ ਕਹਿੰਦੇ ਵੀ ਉਹਨਾਂ ਦੀਆਂ ਅੱਖਾਂ ਦਾਨ ਕਰਕੇ ਅਤੇ ਦੋ ਇਨਸਾਨਾਂ ਨੂੰ ਦੁਨੀਆ ਦਿਖਾ ਸਕਦਾ ਹੈ।
ਉਸ ਡਰਾਈਵਰ ਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਜਿਸ ਨੇ ਇਹ ਹਾਦਸੇ ਨੂੰ ਅੰਜਾਮ ਦਿੱਤਾ?
ਚਾਹੀਦਾ।
ਸਾਨੂੰ ਸਰ ਇਨਸਾਫ ਚਾਹੀਦਾ ਹੈਗਾ ਸਰ, ਕਿਉਂਕਿ ਉਹਨੇ ਹਿੱਟ ਐਂਡ ਰਨ ਕੀਤਾ ਉਹਨੇ ਗੱਡੀ।
ਉਹਨੂੰ ਸਜ਼ਾ ਚਾਹੀਦੀ ਹੈ, ਜਿੱਦਾਂ ਖੁਦ ਮਾਰਿਆ ਹੋਵੇ।
ਪੁਲਿਸ ਨੂੰ ਇਹਦੀ ਜਾਣਕਾਰੀ ਦੇ ਦਿੱਤੀ ਹੈ?
ਪੁਲਿਸ ਨੂੰ ਜਾਣਕਾਰੀ ਦੇ ਦਿੱਤੀ। ਪੁਲਿਸ ਵਾਲਿਆਂ ਨੇ ਬੜੀ ਤੇਜ਼ੀ ਨਾਲ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਰੋਪੜ ਤੋਂ ਫੜ ਕੇ ਲੈ ਕੇ ਆਏ, ਰੋਪੜ ਤੋਂ ਅੱਗੇ।
ਸਰ, ਕੀ ਨਾਂ ਤੁਹਾਡਾ?
ਰੌਣਕੀ ਰਾਮ ਜੀ ਮੇਰਾ।
ਅਹ ਕਿਹੜਾ ਪਿੰਡ ਹੈ?
ਪਿੰਡ ਬੰਗਿਆਂ ਤੋਂ ਜੀ। ਅਮ
ਬੰਗਾ ਤੋਂ। ਅਹ ਕੀ ਕਾਰਨ ਹੋਇਆ ਅੱਜ ਤੁਸੀਂ ਇੱਥੇ ਜਿਹੜੇ ਥਾਣੇ ਆਏ ਹੋ?
ਰਾਤ ਮੇਰੇ ਬੇਟੇ ਦਾ ਐਕਸੀਡੈਂਟ ਹੋ ਗਿਆ ਜੀ ਟੂਲ ਪਲਾਜ਼ੇ 'ਤੇ। ਟਰੱਕ ਵਾਲੇ ਨੇ ਬੇਟੇ ਉੱਤੇ ਟਰੱਕ ਚੜ੍ਹਾ ਤਾ,
ਭੱਜ ਗਏ।
ਭੱਜ ਗਿਆ, ਜਿਹਨੂੰ ਰੋਪੜ ਲਾਗੇ ਫੜਿਆ ਗਿਆ ਅਤੇ ਵਾਪਸ ਇੱਥੇ ਲਿਆਂਦਾ ਗਿਆ ਟਰੱਕ, ਡਰਾਈਵਰ ਵੀ ਲਿਆਂਦਾ ਗਿਆ।
ਬੇਟੇ ਦਾ ਨਾਂ ਬੇਟੇ ਦਾ ਨਾਮ ਕੀ ਹੈ?
ਬੇਟੇ ਦਾ ਨਾਂ ਸੁਸ਼ੀਲ ਕੁਮਾਰ ਵਾ, ਵੈਸੇ ਪਲਾਜ਼ੇ 'ਤੇ ਇਹਨੂੰ ਬਿੱਲਾ ਬਿੱਲਾ ਸੱਦਦੇ।
ਕਿਹੜੇ ਪਲਾਜ਼ੇ ਤੇ ਕੰਮ ਕਰਦਾ ਸੀ ਉਹ?
behraam ਪਲਾਜ਼ੇ 'ਤੇ।
ਕਿੰਨੀ ਕੁ ਉਮਰ ਸੀ ਇਹਦੀ?
ਉਮਰ ਬੱਤੀ ਕੁ ਸਾਲ ਦੀ ਹੋਣੀ ਸੀ। ਵਿੱਚ ਛੱਡ।
ਸਹੀ।
क्या नाम है आपका?
कैलाश कुमार टेलर।
कैलाश जी, लड़का कितनी देर से काम कर रहा था आपके पास?
सर, ये मेरे पास में हमने नवंबर में आया था। नवंबर में पहले भी ये लड़का मेरे पास में काम करता था। नवंबर से जब कंपनी है तब से काम कर रहा था।
ये हादसा कैसे हुआ?
ये हादसा वो ट्रक वाला आया लाइन के अंदर और इस पे गाड़ी चढ़ा के चला गया।
उसने टोल नहीं कटवाया?
टोल नहीं कटवाया।
इसी के कारण उस पर चढ़ दी गाड़ी?
हाँ, यही हो, ऐसे तो यही लग रहा अनुमान तो वो बूम बूम उठा ही नहीं था गाड़ी, उस लड़के पे चढ़ा के ले गया गाड़ी में।
वो C C T V में आ गया वो?
हाँ, आ गया वो।
तो लड़के का नाम क्या था जो आपके पास काम करता था?
सुशील कुमार बांगर।
सुशील कुमार बंगा।
हाँ जी, बांगर बांगर।
बांगर।